ਪਰ ਇੱਕ ਆਪਣਾ ਸੰਵਿਧਾਨ ਨੂੰ ਬਚਾਉਣ ਵਾਸਤੇ ਖੜੇ ਸੀਗੇ। ਜੇ ਅੱਜ ਦੇਖੋ, ਸਾਡੇ ਮਾਨਯ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਜੀ ਦੇ ਬਿਆਨ ਆਏ ਸੀ ਕਿਸੇ ਟਾਈਮ ਦੇ ਉੱਤੇ ਵੀ ਮੈਂ ਜਿਹੜਾ ਕਿ ਸੰਵਿਧਾਨ ਹੈ ਜੀ, ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਹੈ, ਮੈਂ ਉਹ ਰਕਸ਼ਣ ਨੂੰ ਨਹੀਂ ਮੰਨਦਾ। ਅੱਜ ਇਹ ਗੱਲ ਕਰੀਏ, ਅੰਮ੍ਰਿਤਪਾਲ ਵੀ ਜੇਲ੍ਹ 'ਚ ਬੈਠਾ, ਅੱਜ ਉਹਨੂੰ ਸਾਡੇ ਸੰਵਿਧਾਨ ਦੀ ਲੋੜ ਪੈ ਗਈ ਹੈ। ਉਹ ਕਹਿੰਦਾ ਸੀ ਕਿ ਸਾਂਭ ਲਓ ਆਪਣਾ ਸੰਵਿਧਾਨ। ਜੇ ਅੰਮ੍ਰਿਤਪਾਲ ਵਰਗੇ ਜੇਲ੍ਹ ਦੇ ਵਿੱਚ ਰਹਿ ਕੇ ਜੇ ਉਹਨਾਂ ਨੇ ਉਹਨਾਂ ਨੇ ਵੀ ਸਾਡੇ ਸੰਵਿਧਾਨ ਨੂੰ ਮੰਨਿਆ ਵਾ, ਔਰ ਸਾਡੇ ਸੰਵਿਧਾਨ ਦਾ ਹੀ ਸਾਰਾ ਕੰਮ ਵਾ। ਜੇ ਸਾਡਾ ਸੰਵਿਧਾਨ ਨਾ ਹੁੰਦਾ, ਅੱਜ ਇਹ ਦੇਸ਼ ਨਾ ਹੁੰਦਾ। ਜੇ ਸਾਡਾ ਸੰਵਿਧਾਨ ਨਾ ਹੁੰਦਾ, ਰਾਸ਼ਟਰਪਤੀ ਨਾ ਹੁੰਦਾ। ਜੇ ਸਾਡਾ ਸੰਵਿਧਾਨ ਨਾ ਹੁੰਦਾ, ਪ੍ਰਧਾਨ ਮੰਤਰੀ ਨਾ ਹੁੰਦਾ। ਜੇ ਸਾਡਾ ਦੇਸ਼ ਜੇ ਸੰਵਿਧਾਨ ਨਾ ਹੁੰਦਾ, ਮੁੱਖ ਮੰਤਰੀ, ਐਮਐਲਏ, ਐਮਪੀ, ਕੌਂਸਲਰ, ਔਰ ਜੇ ਗੱਲ ਕਰੀਏ ਪਿੰਡ ਦਾ ਸਰਪੰਚ ਨਾ ਹੁੰਦਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਦੇਣ ਆ। ਜਦ ਅੰਮ੍ਰਿਤਪਾਲ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜ ਰਿਹਾ ਨਾ, ਉਹ ਸਾਡੇ ਜਿਹੜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਆ ਉਹਨੂੰ ਮੰਨੇ। ਉਹਨਾਂ ਨੇ ਕਿਸ ਟਾਈਮ ਤੇ ਕਹਿ ਦਿੱਤਾ ਸੀਗਾ ਵੀ ਅਸੀਂ ਨਹੀਂ ਮੰਨਣਾ। ਕਿਸ ਟਾਈਮ ਮੈਂ ਵੀ ਕਿਹਾ ਸੀਗਾ, ਜਦੋਂ ਮੈਂ ਫਾਈਲ ਭਰ ਕੇ ਆਇਆ ਸੀ, ਮੈਂ ਕਿਹਾ ਮੈਨੂੰ ਭਾਵੇਂ ਵੋਟ ਪਵੇ ਨਾ ਪਵੇ, ਅੰਮ੍ਰਿਤਪਾਲ ਨੂੰ ਤੁਸੀਂ ਸਾਰਿਆਂ ਨੇ ਵੋਟ ਪਾ ਕੇ ਜਿਤਾ ਦਿਓ।
ਅੰਮ੍ਰਿਤਪਾਲ ਜਿੱਤ ਰਹੇ ਨੇ।
ਦੇਖੋ, ਅੰਮ੍ਰਿਤਪਾਲ ਜਿੱਤੂਗਾ ਤੇ ਚੰਨੀ, ਚਰਨਜੀਤ ਚੰਨੀ ਦਾ ਜਿਹੜਾ ਮੁਕਾਬਲਾ ਸੀਗਾ ਮੇਰੇ ਨਾਲ ਸੀਗਾ ਭਾਈ ਦਾ, ਪਰ ਉਹ ਅੱਗੇ ਚੱਲ ਗਿਆ। ਤੇ ਜਿਹੜੇ ਬੰਦੇ ਵੈਸੇ ਤਾਂ ਉਹਨਾਂ ਨੇ ਮੈਨੂੰ ਕ- ਮੈਂ ਜਦੋਂ ਗਿਆ ਸੀ ਘਰ, ਉਹਨਾਂ ਦੇ ਨਾਲ ਖਾਣਾ ਖਾਧਾ, ਉਹ ਰੱਬ ਰੂਪ ਬੰਦੇ ਆ ਜੀ। ਉਹਨਾਂ ਵਰਗੇ ਬੰਦੇ ਦੁਨੀਆ ਦੇ ਵਿੱਚ ਮੈਂ ਨਹੀਂ ਦੇਖੇ ਕਦੀ, ਜਿਹੜੇ ਕੈਂਡੀਡੇਟ ਚਰਨਜੀਤ ਚੰਨੀ ਹੈ ਨਾ।
ਤੁਹਾਨੂੰ ਨੀਟੂ,
ਗੱਲ ਕਰੀਏ, ਜਿਮਨੀ ਚੋਣਾਂ 'ਚ ਤਰਤਾਲੀ ਸੌ ਦੇ ਕਰੀਬ ਵੋਟ ਪਈ ਹੈ ਇਸ ਵਾਰ ਤੇ ਪ- ਜੋ ਹੈ ਅ, ਵੋਟ ਜਿਹੜੇ ਨੀਟੂ ਨੂੰ ਨਜ਼ਰ ਨਹੀਂ ਆ ਰਹੀ ਹੈਗੀ, ਕੀ ਕਹਿਣਾ ਹੈ?
ਤਿੰਨ ਸੌ ਵੋਟਾਂ ਪਈਆਂ।
ਮੈਂ ਕਹਿੰਦਾ ਦੇਖੋ ਜੀ, ਜੇ ਐਤਕੀ ਨੀਟੂ ਨਾ ਜਿੱਤਿਆ ਤੇ ਆਉਣ ਵਾਲਾ ਤੁਹਾਨੂੰ ਚਾਰ ਮਹੀਨਿਆਂ ਵਿੱਚ ਅਗਰ ਇਹੀ ਲੋਕ ਨਾ ਮੈਨੂੰ ਕਹੋਗੇ ਕੱਲ ਨੂੰ ਵੀ ਤੂੰ ਭਰਾਵਾ ਦੇਸ਼ ਸੁਧਾਰ ਦੇ ਇੱਕ ਵਾਰੀ, ਸਿਰਫ ਮੈਂ ਚਾਰ ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਵਾਂ। ਜਿਹੜਾ ਪ੍ਰਧਾਨ ਮੰਤਰੀ ਸਾਹਿਬ ਪੰਦਰਾਂ ਸਾਲ ਚ ਕੰਮ ਨਹੀਂ ਕਰ ਸਕੇ ਨਾ, ਮੈਂ ਚਾਰ ਘੰਟੇ ਵਾਸਤੇ ਇੰਡੀਆ ਅਮੀਰ ਕਰਕੇ ਦਿਖਾ ਦੂੰਗਾ। ਜੇ ਮੈਂ ਐਮਪੀ ਬਣਦਾ ਜੇ ਮੈਂ ਐਮਪੀ ਬਣਦਾ ਤੇ ਮੈਂ ਦੂਜੇ ਦਿਨ ਮੁੱਲ ਮੋੜ ਦੇਣਾ ਸੀਗਾ। ਹਾਂਜੀ ਸਰ।
ਨੀਟੂ, ਪੰਜ ਵੋਟਾਂ ਅੱਗੇ ਮਿਲੀਆਂ ਸੀ ਪਹਿਲੀ ਵਾਰੀ, ਹੁਣ ਕਿੰਨੀਆਂ ਮਿਲਦੀਆਂ?
ਆ ਜਿਹੜੇ ਸ਼ਰਮਾ ਸਾਹਿਬ ਆ ਨਾ, ਇਹ ਮੋਦੀ ਸਾਹਿਬ ਦੇ ਬਿਲਕੁਲ ਰਾਈਟ ਹੈਂਡ ਆ। ਇਹ ਤੇ ਮੋਦੀ ਸਾਹਿਬ ਨੂੰ ਏਦਾਂ ਚੰਬੜੇ ਆ ਜਿਵੇਂ ਮੋਦੀ ਸਾਹਿਬ ਦਾ ਨਾ ਮੈਂ ਕਹਿ ਨਹੀਂ ਸਕਦਾ ਹੁਣ ਕੀ ਹੈ।
ਨੀਟੂ ਚੰਨੀ ਜੀ ਨੂੰ ਚੰਬੜ ਰਿਹਾ।
ਇਹ ਜੇ ਨਹੀਂ ਆ ਸ਼ਰਮਾ ਸਾਹਿਬ ਜਿਹੜੇ ਹੈਗੇ ਨਾ ਸਾਡੇ ਪੱਤਰਕਾਰ, ਬਹੁਤ ਵਧੀਆ ਪੱਤਰਕਾਰ, ਸਮਝਦਾਰ ਪੱਤਰਕਾਰ ਨੇ, ਪਰ ਇਹਨਾਂ ਨੇ ਜਦ ਵੀ ਗੱਲ ਕੀਤੀ ਆ ਤੇ ਹੁਣ ਆਪਾਂ ਅੰਦਰੋਂ ਵੋਟਾਂ ਕਰਕੇ ਆਈਏ, ਫਿਰ ਆਪਾਂ ਦੱਸਦੇ ਹਾਲਾਤਾਂ ਦਾ ਨਤੀਜਾ ਲੈਣੇ। ਪਰ ਮੈਂ ਐਤਕੀ ਗੱਲ ਕਹਿਣਾ, ਜੇ ਮੈਂ ਐਤਕੀ ਨਾ ਨਾ ਜਿੱਤਿਆ, ਹਿੰਦੁਸਤਾਨ ਡੁੱਬ ਜਾਣਾ ਜੇ। ਬਚਾ ਲਓ ਹਿੰਦੁਸਤਾਨ ਨੂੰ ਬਸ।
ਕਿਤੇ ਨਾ ਕਿਤੇ ਚੰਨੀ ਜੀ
ਮੈਂ ਕਿਹਾ ਜੀ ਭਾਜੀ, ਮੈਂ ਦੱਸ ਨਹੀਂ ਸਕਦਾ ਹੁਣ ਤੁਹਾਨੂੰ।
ਨੀਟੂ, ਕਿਤੇ ਨਾ ਕਿਤੇ ਚੰਨੀ ਜੀ ਨਾਲ ਰੋਣ ਤਾਂ ਨਹੀਂ ਰੋਂਗੇ ਤਾਂ ਨਹੀਂ ਐਤਕੀ? ਰੋਣ ਤਾਂ ਲੱਗ ਪਏ ਹੁਣ।
ਨਹੀਂ ਸਰ, ਇਸ ਤੋਂ ਬਾਅਦ ਦੇਸ਼ ਬਰਬਾਦ ਹੋ ਜਾਣਾ ਜੀ, ਦੇਸ਼ ਬਰਬਾਦ ਹੈ ਇਸ ਤੋਂ ਬਾਅਦ।
ਕਿੰਨੇ ਬਰਬਾਦ ਕਰ ਦੇਣਾ?
ਇਹਨਾਂ ਨੇ, ਕੈਂਡੀਡੇਟਾਂ ਨੇ ਸਰ।
ਲੱਡੂਆਂ ਡੱਬਾ ਹਾਰ।
ਦੇਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ।
ਸਾਡੇ ਨਾਲ ਨੀਟੂ
ਅਗਰ ਮੈਂ ਉਹ ਵੀ ਕੈਂਡੀਡੇਟ ਖੜੇ ਜੀ।
ਕੈਂਡੀਡੇਟ।
ਨੀਟੂ ਜੀ, ਨੀਟੂ ਜੀ, ਕੀ ਲੱਗਦਾ ਇਸ ਵਾਰ ਨਤੀਜੇ ਕਿਹੜੇ ਨਜ਼ਰ ਨਹੀਂ ਆ ਰਹੇ?
ਜੇ ਐਤਕੀ ਮੈਂ ਹਾਰ ਗਿਆ ਨਾ ਦੇਸ਼ ਬਰਬਾਦ ਹੋ ਜਾਣਾ ਜੀ,
ਲੱਗਦਾ ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ?
ਜੀ
ਇਹਨੂੰ ਕੋਈ ਨਹੀਂ ਬਚਾ ਸਕਦਾ।
ਕਿਹਦੇ ਨਾਲ ਹੈ ਮੈਮ ਤੁਹਾਡਾ ਮੁਕਾਬਲਾ?
ਅੱਜ ਤੋਂ ਬਾਅਦ ਮੈਂ ਇਲੈਕਸ਼ਨ ਨਹੀਂ ਲੜੂੰਗਾ, ਮੈਂ ਤੁਹਾਨੂੰ ਕਹਿ ਚੱਲਿਆ ਯਾਰ, ਜੇ ਲੜੂੰਗਾ ਤੇ ਮੈਨੂੰ ਫੇਰ ਗੱਲ ਕਰਿਓ।
ਇੱਕ ਇੱਕ ਮਿੰਟ, ਕਹਿੰਦੇ ਮੁਕਾਬਲਾ ਕਿਹਦੇ ਨਾਲ ਆ?
ਇਹ ਮੁਕਾਬਲਾ ਸਾਡਾ
ਜੀ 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 ਬੋਲੋ।
ਜਿਹੜਾ ਸਿਰਫ ਸੰਵਿਧਾਨ ਦੇ ਖਿਲਾਫ ਬੋਲਦਾ, ਸਾਡਾ ਮੁਕਾਬਲਾ ਉਹਦੇ ਨਾਲ ਹੀ ਆ।
ਨੀਟੂ
ਜਿਹੜਾ ਬੰਦਾ ਸੰਵਿਧਾਨ ਦੇ ਖਿਲਾਫ ਆ, ਅਸੀਂ ਉਹਦੇ ਖਿਲਾਫ ਆ, ਚਾਹੇ ਕੋਈ ਹੋਵੇ, ਚਾਹੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਾਹਿਬ ਕਿਉਂ ਨਾ ਹੋਣ, ਜਿਹੜੇ ਮਰਜ਼ੀ ਹੋਣ ਯਾਰ। ਜੇ ਸਾਡੇ ਸੰਵਿਧਾਨ ਸੰਵਿਧਾਨ ਸਾਡਾ ਅੱਗੇ ਆ, ਡਾਕਟਰ ਭੀਮ ਰਾਓ ਬਾਬਾ ਸਾਹਿਬ ਅੱਗੇ, ਸਾਡਾ ਵਾਲਮੀਕ ਸਮਾਜ, ਸਾਡਾ ਗੁਰੂ ਰਵਿਦਾਸ ਸਮਾਜ, ਸਾਡਾ ਮਹਾਸ਼ਾ ਸਮਾਜ, ਸਾਡਾ ਕਬੀਰ ਪੰਥ ਸਮਾਜ, ਸਾਰਿਆਂ ਸਾਡਿਆਂ ਨੇ ਇਸ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਬਚਾਉਣਾ ਜੀ।
ਨੀਟੂ ਨੀਟੂ ਤਰਤਾਲੀ ਸੌ ਦੇ ਕਰੀਬ ਪਿਛਲੀ ਵਾਰ ਵੋਟਾਂ ਪਈ ਹੈ, ਇਸ ਵਾਰ ਕੀ ਲੱਗਦਾ ਕਿਉਂ ਨਹੀਂ ਨੀਟੂ ਨੂੰ ਕਿਹੜੇ ਵੋਟ ਪੈ ਰਹੀ ਹੈਗੀ?
ਮੈਂ ਭਾਜੀ ਐਸੇ ਕਰਕੇ ਛੱਡ ਦੇਣਾ ਜੀ, ਅੱਜ ਤੋਂ ਬਾਅਦ ਕਦੀ ਇਲੈਕਸ਼ਨ ਨਹੀਂ ਲੜੂੰਗਾ ਜ਼ਿੰਦਗੀ ਦੇ ਵਿੱਚ, ਇਹ ਗੱਲ ਯਾਦ ਰੱਖ ਲਈਓ ਭਾਜੀ।
ਨੀਟੂ ਪਿਛਲੀ ਵਾਰ ਵੀ ਇਹੀ ਕਹਿੰਦਾ ਸੀ ਅਗਲੀ ਵਾਰ ਮੈਂ ਇਲੈਕਸ਼ਨ ਨਹੀਂ ਲੜਾਂਗਾ, ਫਿਰ ਕੈਂਡੀਡੇਟ।
ਭਾਜੀ ਪਿਛਲੀ ਵਾਰੀ ਲੋਕਾਂ ਨੇ ਪੈਸੇ ਦੇ ਦਿੱਤੇ ਸੀਗੇ, ਐਤਕੀ ਸਾਢੇ ਤਿੰਨ ਚਾਰ ਲੱਖ ਰੁਪਏ ਕਰਦਾ, ਮੈਂ ਤੇਰਾਂ ਕੈਂਡੀਡੇਟ ਖੜੇ ਕੀਤੇ, ਤੇਰਾਂ ਦੇ ਤੇਰਾਂ ਹਾਰ ਜਾਣੇ ਤੇ ਫਿਰ ਮੇਰਾ ਜੀਣਾ ਕਾਹਦਾ ਰਹਿ ਗਿਆ।
ਚਰਨਜੀਤ ਸਿੰਘ ਚੰਨੀ ਦੇ ਨਾਲ ਤੁਸੀਂ ਮੁਲਾਕਾਤ ਕੀਤੀ ਵੋਟਾਂ ਤੋਂ ਬਾਅਦ, ਚਰਨਜੀਤ ਸਿੰਘ ਚੰਨੀ ਕਹਿ ਰਹੇ ਨੇ ਮੇਰਾ ਮੁਕਾਬਲਾ ਨੀਟੂ ਦੇ ਨਾਲ ਹੈ।
ਦੇਖੋ ਉਹਨਾਂ ਨੇ ਕਿਹਾ ਸੀਗਾ ਵੀ ਵੀ ਅੰਮ੍ਰਿਤਸਰ ਵੀ ਜਾਵਾਂਗੇ ਸ਼ਰਮਾ ਸਾਹਿਬ, ਤੁਸੀਂ ਮੋਦੀ ਸਾਹਿਬ ਨੂੰ ਫੋਨ ਕਰ ਦਿਓ।
ਜੀ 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 ਕੀ ਕਹਿਣਾ ਚਾਹੁੰਦੇ ਨੀਟੂ ਜੀ, ਚਰਨਜੀਤ ਸਿੰਘ ਚੰਨੀ ਦੇ ਨਾਲ ਵੋਟਾਂ ਤੋਂ ਬਾਅਦ ਤੁਸੀਂ ਮੁਲਾਕਾਤ ਕੀਤੀ ਹੈਗੀ ਆ?
ਦੇਖੋ ਆਹ ਤੇ ਦੇਖੋ ਵੋਟਾਂ ਅਸੀਂ ਇੱਕ ਦਿਨ ਦੀਆਂ, ਉਹ ਰਾਤੀ ਗਿਆਰਾਂ ਵਜੇ ਆਪਾਂ ਮਿਲੇ ਆ ਜੀ, ਸਵੇਰੇ ਵੋਟਾਂ ਸੱਤ ਵਜੇ ਸ਼ੁਰੂ ਹੋਈਆਂ, ਛੇ ਵਜੇ ਸਾਡੀਆਂ ਵੋਟਾਂ ਰੱਦ ਹੋਈਆਂ।
ਹਾਲੇ ਭਈ ਅੰਮ੍ਰਿਤਸਰ ਜਾਵਾਂਗੇ, ਫੇਰ ਦੱਸਾਂਗੇ ਕੁਛ ਨਾ ਕੁਛ।
ਉਸ ਤੋਂ ਬਾਅਦ ਅਸੀਂ ਸਾਰੇ ਦੋਸਤ ਹੈਗੇ, ਕੋਈ ਦੁਸ਼ਮਣੀ ਨਹੀਂ ਹੈਗੀ।
ਹਾਲੇ ਅੱਗੇ ਨਹੀਂ, ਹਾਲੇ JALANDHAR ਦੀਆਂ ਆਈਆਂ।
ਸਿਰਫ ਜਿਹੜਾ ਸਾਡਾ ਸੰਵਿਧਾਨ ਦੇ ਖਿਲਾਫ ਬੋਲੇਗਾ ਨਾ, ਉਹਦੀ ਅਸੀਂ ਮੰਜੀ ਠੋਕ
ਹਾਂਜੀ।
ਹੁਣ ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਮੇਰਾ ਮੁਕਾਬਲਾ ਨੀਟੂ ਦੇ ਨਾਲ ਸੀ ਤੇ ਨੀਟੂ ਹੀ ਹੁਣ ਬਹੁਤ ਪਿੱਛੇ ਰਹਿ ਗਏ।
ਦਾਂਗੇ ਜੀ।
ਰੋਵੋ ਨਾ ਨੀਟੂ ਜੀ, ਰੋਵੋ ਨਾ, ਕੋਈ ਗੱਲ ਨਹੀਂ। ਕੀ ਲੱਗਦਾ ਤੁਹਾਨੂੰ
ਦੇਖੋ ਜੀ, ਚਰਨਜੀਤ ਚੰਨੀ ਸਾਹਿਬ ਨੇ ਸਾਨੂੰ ਹਰਾ ਦਿੱਤਾ ਵਾ, ਸਾਡੀ ਹਾਰ ਮਨਜ਼ੂਰ ਹੈ ਜੀ।
ਮੁਕਾਬਲਾ ਕਿਹਦੇ ਮੁਕਾਬਲਾ ਕਿਹਦੇ ਨਾਲ ਤੁਸੀਂ ਮੰਨਦੇ ਹੋਗੇ?
ਮੋਦੀ ਸਾਹਿਬ ਨਾਲ,
ਅੱਛਾ, ਤੇ JALANDHAR ਚ ਮੁਕਾਬਲਾ ਕਿਹਦੇ ਨਾਲ ਮੰਨਦੇ?
ਮੋਦੀ ਸਾਹਿਬ ਨਾਲ।
JALANDHAR ਵੀ ਮੋਦੀ ਦੇ ਨਾਲ, ਮੋਦੀ ਤੇ JALANDHARੋਂ ਖੜੇ ਨਹੀਂ ਹੋਏ।
ਹਾਂਜੀ ਸਰ, ਵਾਰਾਣਸੀ ਮੈਂ ਫਾਈਲ ਭਰਨ ਗਿਆ ਸੀਗਾ, ਸ਼ਨੀਵਾਰ ਛੁੱਟੀ ਸੀ, ਐਤਵਾਰ ਛੁੱਟੀ ਸੀ, ਸੋਮਵਾਰ ਉਹਨਾਂ ਨੇ ਕਚਹਿਰੀ ਦੇ ਮੂਹਰੇ ਰੈਲੀ ਕਰਤੀ, ਮੰਗਲਵਾਰ ਆਪਣੀ ਫਾਈਲ ਭਰਨ ਚੱਲ ਗਏ। ਸਾਨੂੰ ਦੋ ਦਿਨ ਸੀਗੇ, ਦੋਨਾਂ ਦਿਨਾਂ ਮੌਕਾ ਨਹੀਂ ਮਿਲਿਆ। ਬੜੇ ਅਫਸੋਸ ਦੀ ਗੱਲ ਹੈ, ਸਾਡੇ ਗੁਰੂ ਦੀ ਨਗਰੀ ਹੋਵੇ, ਸਤਿਗੁਰੂ ਰਵਿਦਾਸ ਬਾਹਰ ਆ ਰਿਹਾ ਵਾ ਜਾਂ ਇਲੈਕਸ਼ਨ ਲੜੇ ਨੇ ਤੇ ਮੋਦੀ ਸਾਹਿਬ ਦੀ ਇੰਨੀ ਹਕੂਮਤ ਪਾਣੀ ਨਹੀਂ ਪੀ ਸਕਦਾ। ਉਹਨਾਂ ਨੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਤਾ, ਰਾਹੁਲ ਗਾਂਧੀ ਨੂੰ ਅੰਦਰ ਕਰ ਦਿੱਤਾ, ਸਾਰੇ ਦੇਸ਼ ਨੂੰ ਅੰਦਰ ਕਰਨ ਬੈਠੇ ਆ, ਬਸ ਅੰਦਰ ਹੀ ਕਰ ਸਕਦੇ ਆ। ਪਰ ਅੱਜ ਤੋਂ ਬਾਅਦ ਦੇਸ਼ ਬਰਬਾਦ ਹੋ ਗਿਆ, ਮੈਂ ਇਲੈਕਸ਼ਨ ਨਹੀਂ ਲੜੂੰਗਾ,
ਕੀ ਹੁਣ ਪੱਕਾ ਨਹੀਂ ਲੜੋਗੇ ਅਗਲੀ ਵਾਰ ਫੇਰ?
ਨਹੀਂ ਨਹੀਂ ਲੜੂੰਗਾ, ਨਹੀਂ ਲੜੂੰਗਾ, ਨਹੀਂ ਲੜੂੰਗਾ, ਖਤਮ।
ਜੀ
ਸਾਰਿਆਂ ਤੋਂ ਮਾਫੀ ਹੈ ਜੀ, ਕਿਉਂਕਿ ਆਪਾਂ ਤੇਰਾਂ ਕੈਂਡੀਡੇਟ ਖੜੇ ਕੀਤੇ, ਸਾਡੇ ਤੇਰਾਂ ਕੈਂਡੀਡੇਟ ਹਾਰ ਗਿਆ।
ਜੀ JALANDHAR ਦੇ ਵਿੱਚ ਨੀਟੂ ਨੂੰ ਬੜਾ ਪਿਆਰ ਮਿਲਿਆ, ਵੋਟਾਂ ਦੇ ਵਿੱਚ ਕਿਉਂ ਨਹੀਂ ਮਿਲਿਆ? ਪਹਿਲੀ ਵਾਰ ਪੰਜ ਵੋਟਾਂ ਪੈਂਦੀਆਂ, ਉਸ ਤੋਂ ਬਾਅਦ ਤਰਤਾਲੀ ਸੌ, ਤੀਜੀ ਵਾਰ ਕੀ ਹੋ ਗਿਆ?
ਜੇ ਭਾਈ ਆਖਰੀ ਇਲੈਕਸ਼ਨ ਆਪਣੇ ਆਪਾਂ ਜਨਤਾ ਨੂੰ ਕਿਹਾ ਸੀਗਾ ਵੀ ਇੱਕ ਵਾਰੀ ਜਿਤਾ ਦਿਓ ਬਸ, ਇੱਕ ਵਾਰੀ ਲਾਸਟ ਵਾਰੀ ਆ ਬਸ।
ਜਿਹੜਾ ਤੁਸੀਂ ਦੇਖ ਰਹੇ ਹੋ ਨੀਟੂ ਦੇ ਨਾਲ ਗੱਲਬਾਤ।
ਲੱਡੂ ਕੋਈ ਨਹੀਂ ਅੜਤਾ ਭਾਜੀ, ਕੋਈ ਨਹੀਂ, ਕੁਛ ਨਹੀਂ।
ਨੀਟੂ ਜੀ, ਪਹਿਲਾਂ ਵੋਟਾਂ।